ਮਾਈਗ੍ਰੇਨ, ਇੰਨਾ ਤਿੱਖਾ ਦਰਦ ਹੁੰਦਾ ਸਿਰ ਦੇ ਵਿੱਚ ਕਿ ਜੀ ਕਰਦਾ ਕੰਧ 'ਚ ਟੱਕਰ ਮਾਰੀਏ, ਫੇਰ ਵੀ ਗੱਲ ਹਿਸਾਬ 'ਚ ਨਹੀਂ ਆਉਂਦੀ। ਘਰ ਰਹਿ ਕੇ ਠੀਕ ਕਰ ਸਕਦੇ ਆ। ਆਹ ਪੁਆਇੰਟ ਤੇ ਵਰਕ ਕਰਨਾ, ਜਿੱਥੇ ਤੁਹਾਨੂੰ ਤਿੱਖਾ ਦਰਦ ਫੀਲ ਹੋਊਗਾ ਉੱਥੇ ਲਗਾਤਾਰ ਤੀਹ ਸਕਿੰਟ, ਤੀਹ ਸਕਿੰਟ ਹੀ ਇਸੇ ਹੱਥ ਤੇ ਪੰਜ ਪੰਜ ਵਾਰੀ ਕਰਨਾ ਹੈ। ਇਸ ਤੋਂ ਇਲਾਵਾ ਜਿਹੜੀ ਮਿਡਲ ਫਿੰਗਰ ਹੁੰਦੀ ਹੈ, ਇਸ ਪਾਰਟ ਤੇ ਜਦੋਂ ਤਿੱਖਾ ਦਰਦ ਫੀਲ ਹੋਊਗਾ, ਉਹ ਤੁਸੀਂ ਜਿਹੜਾ ਤੀਹ ਸਕਿੰਟ ਪੰਜ ਪੰਜ ਵਾਰੀ ਦੋਨੇ ਪਾਸੇ ਵਰਕ ਕਰਨਾ ਹੈ। ਇਹਦੀ ਜਗ੍ਹਾ ਮੇਥੀ ਦਾਣੇ ਦੀ ਵਰਤੋਂ ਵੀ ਕਰ ਸਕਦੇ ਆ ਜਾਂ ਮੈਗਨੈਟਿਕ ਬਾਲਸ, ਮੈਗਨੈਟਿਕ ਟੈਬਲੇਟਸ ਦੀਆਂ ਆਉਂਦੀਆਂ, ਐਕਿਊਪ੍ਰੈਸ਼ਰ ਨਾਲ ਰਿਲੇਟਡ, Amazon ਤੋਂ ਮਿਲ ਜਾਂਦੀਆਂ। ਹਲ ਆਸਣ ਤੇ ਸਰਵਾਂਗ ਆਸਣ ਕਰਨੇ ਆ, ਉਹਦੇ ਨਾਲ ਇਹ ਸਾਰਾ ਸਰਕੂਲੇਸ਼ਨ ਸੈੱਟ ਹੋ ਜਾਂਦਾ ਹੈ। ਬਾਕੀ ਘਰ ਰਹਿ ਕੇ ਥੈਰੇਪੀਜ਼ ਮੈਂ ਅਕਸਰ ਹੀ ਡਾਈਟ ਪਲਾਨਸ ਦੇ ਵਿੱਚ ਐਡ ਆਨ ਕਰਦਾ ਹੁੰਨਾ। ਪੰਦਰਾਂ ਮਿੰਟ ਕੋਸੇ ਪਾਣੀ ਦੇ ਬੱਠਲ ਦੇ ਵਿੱਚ ਇੱਕ ਚਮਚ ਐਪਸਮ ਸਾਲਟ Amazon ਤੋਂ ਮਿਲ ਜੂ, ਪੰਦਰਾਂ ਮਿੰਟਾਂ ਲਈ ਤੁਸੀਂ ਪੈਰ ਡਬੋ ਕੇ ਰੱਖਣੇ ਆ। ਉਸੇ ਤਰ੍ਹਾਂ ਦਾ ਮਿਸ਼ਰਣ ਬਣਾ ਕੇ ਪੰਜ ਮਿੰਟਾਂ ਲਈ ਨੈਕ ਦੇ ਪਿਛਲੇ ਪਾਸੇ ਸ਼ੋਲਡਰ ਤੇ ਤੁਸੀਂ ਜਿਹੜਾ ਤੌਲੀਆ ਭਿਉਂ ਕੇ ਰੱਖਣਾ। ਇਸ ਤੋਂ ਇਲਾਵਾ ਡਾਈਟ ਹਲਕੀ ਰੱਖਣੀ ਹੈ, ਤੇਜ਼ਾਬ ਨਹੀਂ ਬਣਨ ਦੇਣਾ ਤੇ ਮੈਂਟਲੀ ਸਟਰੋਂਗ, ਸਟ੍ਰੈਸ ਨੂੰ ਅਵੋਇਡ ਕਰਨਾ। ਯਕੀਨ ਮੰਨਿਓ, ਰਿਜ਼ਲਟ ਦੇਖਿਓ ਆਉਂਦਾ।